ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਫੇਰ ਪੰਜਾਬੀ ਦੀ ਕਲਾਸ ਲੈ ਕੇ ਹਾਜ਼ਰ ਹੈ, ਐਮਸੀਕਿਊ ਪਾਰਟ ਪੰਜ, ਠੀਕ ਹੈ। ਸਭ ਤੋਂ ਪਹਿਲਾਂ ਬੱਚੇ ਵੀਡੀਓ ਨੂੰ ਸ਼ੇਅਰ ਕਰ ਦਿਓ, ਠੀਕ ਹੈ, ਤਾਂ ਜੋ ਹੋਰ ਬੱਚਿਆਂ ਤੱਕ ਪਹੁੰਚ ਸਕੇ। ਫਿਰ ਆਪਾਂ ਆਪਣੀ ਕਲਾਸ ਹੈ ਜਿਹੜੀ ਸ਼ੁਰੂ ਕਰਦੇ ਹਾਂ, ਠੀਕ ਹੈ। ਬਹੁ ਵਿਕਲਪੀ ਪ੍ਰਸ਼ਨ master cadre ਤੇ ਲੈਕਚਰਾਰ ਦੇ ਲਈ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ ਜੀ। ਹਾਂਜੀ ਬੱਚੇ, ਕਲਾਸ ਸ਼ੇਅਰ ਕਰ ਦਿਓ, ਠੀਕ ਹੈ। ਆਪਾਂ ਆਪਣੀ ਕਲਾਸ ਸ਼ੁਰੂ ਕਰੀਏ। ਅੱਜ ਦਾ ਆਪਣਾ ਪਹਿਲਾ ਪ੍ਰਸ਼ਨ ਹੈ, ਗਜ਼ਲ ਦੇ ਪਹਿਲੇ ਸ਼ੇਰ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਗਜ਼ਲ ਦੇ ਪਹਿਲੇ ਸ਼ੇਰ ਨੂੰ ਕੀ ਕਹਿੰਦੇ ਹੈ? ਮਿਸਰਾ, ਆਦ, ਤਲਬ ਜਾਂ ਮਤਲਾ? ਗਜ਼ਲ ਦੇ ਪਹਿਲੇ ਸ਼ੇਰ ਨੂੰ ਮਤਲਾ ਬੋਲਿਆ ਜਾਂਦਾ ਹੈ ਜੀ, ਮਤਲਾ, ਠੀਕ ਹੈ, ਤੇ ਅੰਤਲੇ ਨੂੰ ਮਿਸਰਾ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈ ਜੀ, ਸਵੈ ਜੀਵਨੀ ਦਾ ਅੰਗਰੇਜ਼ੀ ਅਨੁਵਾਦ ਕੀ ਹੈ? ਆਟੋਬਾਇਓਗ੍ਰਾਫੀ, ਲਾਈਫ ਸਟੋਰੀ, ਮੈਮੋਰੀਜ਼ ਜਾਂ ਬਾਇਓਗ੍ਰਾਫੀ? ਹਾਂਜੀ, ਸਵੈ ਜੀਵਨੀ ਦਾ ਅੰਗਰੇਜ਼ੀ ਅਨੁਵਾਦ। ਇਹ ਆਨਸਰ ਹੈ ਜੀ ਆਟੋਬਾਇਓਗ੍ਰਾਫੀ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਗੁਰਮਤਿ ਕਾਵਿ ਦੇ ਮੋਢੀ ਕੌਣ ਸਨ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੁਰਮਤਿ ਕਾਵਿ ਦੇ ਮੋਢੀ, ਬਹੁਤ ਸੌਖਾ ਪ੍ਰਸ਼ਨ ਹੈ, ਠੀਕ ਹੈ, ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ, ਗੁਰਮਤਿ ਕਾਵਿ ਦੇ ਮੋਢੀ, ਠੀਕ ਹੈ। ਪਹਿਲੇ ਗੁਰੂ ਹੈ ਰਾਜੇ ਗੁਰੂ ਅਮਰਦਾਸ ਜੀ, ਤੀਜੇ ਗੁਰੂ ਹੈ ਗੁਰੂ ਅਰਜਨ ਦੇਵ ਜੀ, ਪੰਜਵੇਂ ਗੁਰੂ ਹੈ ਤੇ ਗੁਰੂ ਰਾਮਦਾਸ ਜੀ ਚੌਥੇ ਗੁਰੂ ਹੈ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈ ਬੱਚੇ, ਕਿੱਸਾ ਸ਼ਬਦ ਕਿਸ ਭਾਸ਼ਾ ਤੋਂ ਆਇਆ ਹੈ? ਹਾਂਜੀ, ਕਿੱਸਾ ਸ਼ਬਦ ਹੈ ਜਿਹੜਾ ਕਿਸ ਭਾਸ਼ਾ ਤੋਂ ਆਇਆ ਹੈ? ਫਾਰਸੀ, ਅਰਬੀ, ਸੰਸਕ੍ਰਿਤ, ਉਰਦੂ।
ਕਿੱਸਾ ਸ਼ਬਦ ਹੈ ਰਾਜੇ, ਇਹ ਅਰਬੀ ਤੋਂ ਆਇਆ ਹੈ, ਠੀਕ ਹੈ, ਅਰਬੀ ਆਨਸਰ ਆਊਗਾ। master cadre ਦੇ ਪੇਪਰ ਦੇ ਵਿੱਚ ਵੀ ਆ ਚੁੱਕਿਆ ਰਜੇ ਪ੍ਰਸ਼ਨ, ਠੀਕ ਹੈ। ਕਿੱਸਾ ਸ਼ਬਦ ਹੈ ਜਿਹੜਾ ਅਰਬੀ ਭਾਸ਼ਾ ਤੋਂ ਆਇਆ ਮੰਨਿਆ, ਜਿਹੜਾ ਸਹੀ ਮੰਨਿਆ ਗਿਆ ਸੀ, ਇਸੇ ਦਾ ਹੀ ਨੰਬਰ ਮਿਲਿਆ ਸੀ ਰਾਜੇ ਬੱਚਿਆਂ ਨੂੰ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਵਾਕ ਦੇ ਵਿੱਚ ਉਦੇਸ਼ ਤੋਂ ਬਿਨਾਂ ਜਿਹੜਾ ਬਾਕੀ ਵਾਕ ਰਹਿ ਜਾਂਦਾ ਉਸ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਸੰਯੁਕਤ ਵਾਕ, ਅਪੂਰਨ ਵਾਕ ਕਹਿ ਦਿੰਦੇ ਆ, ਵਿਧੇय ਜਾਂ ਸਰਲ। ਵਾਕ ਵਿੱਚ ਉਦੇਸ਼ ਤੋਂ ਬਿਨਾਂ ਜਿਹੜਾ ਬਾਕੀ ਵਾਕ ਰਹਿ ਜਾਂਦਾ ਹੈ ਉਹਨੂੰ ਵਿਧੇय ਬੋਲਦੇ ਆ। ਵਾਕ ਹੁੰਦਾ ਬੱਚੇ ਜਿਹੜਾ ਉਹਦੇ ਦੋ ਹਿੱਸੇ ਹੁੰਦੇ ਆ, ਠੀਕ ਹੈ, ਇੱਕ ਹੁੰਦਾ ਉਦੇਸ਼ ਤੇ ਦੂਜਾ ਹੁੰਦਾ ਵਿਧੇय। ਉਦੇਸ਼ ਕੀ ਹੁੰਦਾ ਹੈ? ਹਾਂਜੀ, ਆਪਾਂ ਜਿਸ ਦੇ ਬਾਰੇ ਕੁਝ ਕਹਿਣਾ ਹੁੰਦਾ ਹੈ, ਜਿਸ ਦੇ ਬਾਰੇ ਕੋਈ ਗੱਲ ਕਰਨੀ ਹੁੰਦੀ ਹੈ ਰਾਜੇ, ਉਹਨੂੰ ਉਦੇਸ਼ ਬੋਲਦੇ ਆ ਤੇ ਬਾਕੀ ਜਿਹੜਾ ਵਾਕ ਰਹਿ ਜਾਂਦਾ ਉਹ ਵਿਧੇय ਹੁੰਦਾ ਸਾਰਾ, ਉਹਨੂੰ ਵਿਧੇय ਬੋਲਦੇ ਆ। ਜਿਵੇਂ ਮੰਨ ਲਓ ਆਪਾਂ ਇੱਕ ਉਦਾਹਰਨ ਲੈ ਲਈ, ਚੀਤਾ ਤੇਜ਼ ਦੌੜਦਾ ਹੈ। ਹੁਣ ਇਹਦੇ ਚ ਉਦੇਸ਼ ਕੀ ਹੈ? ਗੱਲ ਕਿਹਦੇ ਬਾਰੇ ਹੋ ਰਹੀ ਹੈ? ਚੀਤੇ ਬਾਰੇ। ਚੀਤਾ ਉਦੇਸ਼ ਹੈ, ਜਿਹੜਾ ਬਾਕੀ ਸਾਰਾ ਵਾਕ ਰਹਿ ਗਿਆ ਉਹ ਕੀ ਹੈ? ਵਿਧੇय, ਠੀਕ ਹੈ। ਉਸ ਦਾ ਭਰਾ ਸ਼ਹਿਰ ਰਹਿੰਦਾ ਹੈ ਜਾਂ ਉਸ ਦਾ ਭਰਾ ਸ਼ਹਿਰ ਵਿੱਚ ਰਹਿੰਦਾ ਹੈ। ਉਸ ਦਾ ਭਰਾ, ਭਰਾ ਤੱਕ ਹੋਊਗਾ ਰਾਜੇ ਉਦੇਸ਼, ਭਰਾ ਬਾਰੇ ਗੱਲ ਹੋ ਰਹੀ ਹੈ ਤੇ ਸ਼ਹਿਰ ਵਿੱਚ ਰਹਿੰਦਾ ਹੈ, ਸ਼ਹਿਰ ਵਿੱਚ ਰਹਿੰਦਾ ਜਿਹੜਾ ਵਾਕ ਰਹਿ ਗਿਆ ਮਗਰ ਉਹ ਕੀ ਹੋਊਗਾ? ਵਿਧੇय, ਠੀਕ ਹੈ। ਦੋ ਹਿੱਸੇ ਆ ਵਾਕ ਦੇ, ਉਦੇਸ਼ ਤੇ ਵਿਧੇय। ਜਿਹੜਾ ਉਦੇਸ਼ ਤੋਂ ਬਿਨਾਂ ਬਾਕੀ ਹੈ ਉਹਨੂੰ ਵਿਧੇय ਬੋਲਦੇ ਆ ਜੀ। ਅਗਲਾ ਪ੍ਰਸ਼ਨ ਹੈਗਾ ਰਾਜੇ ਆਪਣੇ ਕੋਲੇ, ਚੰਡੀ ਦੀ ਵਾਰ ਕਿਸ ਗੁਰੂ ਦੀ ਰਚਨਾ ਹੈ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਚੰਡੀ ਦੀ ਵਾਰ ਕਿਸ ਗੁਰੂ ਦੀ ਰਚਨਾ ਹੈ? ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ ਚੰਡੀ ਦੀ ਵਾਰ। ਕਿਹੜੇ ਛੰਦ ਵਿੱਚ ਹੈ? ਹਾਂਜੀ, ਆਨਸਰ ਦਿਓ ਰਾਜੇ, ਕਿਹੜੇ ਛੰਦ ਵਿੱਚ ਹੈ ਚੰਡੀ ਦੀ ਵਾਰ? ਪਰਮਜੀਤ ਕੌਰ, ਹਰਦੀਪ ਕੌਰ। ਛੰਦ ਪੁੱਛਿਆ ਬੱਚੇ ਮੈਂ, ਛੰਦ।
ਤੇ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿਆਦਾ ਰਚਨਾ ਕੀਤੀ ਹੈ ਬੱਚੇ ਇਹਨਾਂ ਨੇ, ਉਹ ਕਿਹੜੀ ਭਾਸ਼ਾ ਦੇ ਵਿੱਚ ਹੈ? ਬ੍ਰਿਜ ਭਾਸ਼ਾ ਦੇ ਵਿੱਚ ਇਹਨਾਂ ਦੀ ਰਚਨਾ ਜ਼ਿਆਦਾ। ਤੇ ਚੰਡੀ ਦੀ ਵਾਰ ਹੈ ਜਿਹੜੀ, ਉਹ ਸਿਰਖੰਡੀ ਜਾਂ ਨਿਸ਼ਾਨੀ। ਜ਼ਿਆਦਾਤਰ ਤਾਂ ਬੱਚੇ ਸਿਰਖੰਡੀ ਛੰਦ ਹੀ ਸਹੀ ਕੀਤਾ ਜਾਂਦਾ, ਪਰ ਇੱਕ ਵਾਰ ਜਦੋਂ ਪੰਜਾਬ ਦੇ ਪੇਪਰ ਦੇ ਵਿੱਚ ਪ੍ਰਸ਼ਨ ਪੁੱਛਿਆ ਸੀ ਤਾਂ ਉਹਨਾਂ ਨੇ ਦੋਨੋਂ ਆਪਸ਼ਨਾਂ ਪਾਈਆਂ ਸੀ ਰਜੇ, ਸਿਰਖੰਡੀ ਤੇ ਨਿਸ਼ਾਨੀ। ਠੀਕ ਹੈ, ਇਹ ਦੋਨੋਂ ਸਹੀ ਹੈ। ਜ਼ਿਆਦਾਤਰ ਸਿਰਖੰਡੀ ਵੱਧ ਆਉਂਦਾ, ਠੀਕ ਹੈ। ਹਾਂਜੀ, ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਰਸ ਸੰਪਰਦਾਇਆ। ਹਾਂਜੀ, ਰਸ ਸੰਪਰਦਾਇਆ ਦਾ ਸੰਸਥਾਪਕ ਕੌਣ ਹੈ ਜੀ? ਰਸ ਸੰਪਰਦਾਇ ਰਸ ਸੰਪਰਦਾਇ ਦੇ ਸੰਸਥਾਪਕ ਦੱਸੋ ਜੀ। ਭਰਤ ਮੁਨੀ, ਵਾਮਨ, ਅਨੰਤਵਰਧਨ ਜਾਂ ਕੁੰਤਕ? ਤਾਂ ਇਹਦਾ ਸਹੀ ਆਨਸਰ ਹੈ ਭਰਤ ਮੁਨੀ। ਰਸ ਸੰਪਰਦਾਇ ਦੇ ਸੰਸਥਾਪਕ ਭਰਤ ਮੁਨੀ ਹੈ ਰਜੇ, ਤੇ ਜੇ ਧੁਨੀਆ ਸੰਪਰਦਾਇ ਆ ਜੇ, ਉਹਦੇ ਹੈਗੇ ਆ ਬੱਚੇ ਅਨੰਤਵਰਧਨ, ਠੀਕ ਹੈ, ਤੇ ਵਕ੍ਰੋਕਤੀ ਕੁੰਤਕ, ਠੀਕ ਹੈ ਜੀ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਬੱਚੇ, ਪੰਜਾਬ ਦੇ ਹੀਰੇ ਕਿਸ ਦੀ ਪੁਸਤਕ ਹੈ? ਪੂਰਨ ਸਿੰਘ, ਮੌਲਾ ਬਖਸ਼ ਕੁਸ਼ਤਾ, ਬ੍ਰਹਮ ਜਗਦੀਸ਼ ਸਿੰਘ ਜਾਂ ਵਿਕਰਮ ਸਿੰਘ ਘੁੰਮਣ? ਹਾਂਜੀ, ਮੌਲਾ ਬਖਸ਼ ਕੁਸ਼ਤਾ ਇਹਨਾਂ ਦੀ ਪੁਸਤਕ ਹੈ ਜੀ ਪੰਜਾਬ ਦੇ ਹੀਰੇ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਬੱਚੇ, ਬੰਦਰਗਾਹ ਕਦੋਂ ਛਪਿਆ ਹੈ ਤੇ ਕਿਸ ਦੀ ਰਚਨਾ ਹੈ? ਹਾਂਜੀ, ਬੰਦਰਗਾਹ ਕਦੋਂ ਛਪਿਆ? ਉੱਨੀ ਸੌ ਪਚਵੰਜਾ ਦੇ ਵਿੱਚ, ਠੀਕ ਹੈ। ਤੇ ਇਹ ਰਚਨਾ ਕਿਹਦੀ ਹੈ ਰਜੇ ਬੰਦਰਗਾਹ? ਬਾਬਾ ਬਲਵੰਤ, ਠੀਕ ਹੈ, ਬਾਬਾ ਬਲਵੰਤ ਦੀ ਰਚਨਾ ਉੱਨੀ ਸੌ ਪਚਵੰਜਾ ਦੇ ਵਿੱਚ ਛਪਿਆ ਹੈ। ਇਸ ਤੋਂ ਇਲਾਵਾ ਬੱਚੇ ਆਪਣੇ ਚੈਨਲ ਦੇ ਉੱਪਰ ਜੇ ਤੁਸੀਂ ਜਾਓਗੇ ਨਾ ਤਾਂ master cadre ਦੀ ਕੁਝ ਮਤਲਬ ਕੁਝ ਕੁ ਰਾਈਟਰ, ਕੁਝ ਕੁ ਕਵੀ ਆ, ਉਹਨਾਂ ਦੀ ਪਲੇਲਿਸਟ ਦੇ ਵਿੱਚ ਤੁਸੀਂ ਜਾ ਕੇ ਦੇਖਿਓ, ਉੱਥੇ ਬੱਚੇ ਇਹਨਾਂ ਦੀ ਨਾ ਟ੍ਰਿਕਾਂ ਬਣਾ ਕੇ ਪਾਈਆਂ ਹੋਈਆਂ, ਠੀਕ ਹੈ। ਧਨੀ ਰਾਮ ਚਾਤ੍ਰਿਕ ਹੈ, ਭਾਈ ਵੀਰ ਸਿੰਘ ਦੀ ਰਚਨਾ ਹੈ, ਇਸ ਤੋਂ ਇਲਾਵਾ ਨਾਨਕ ਸਿੰਘ ਦੀ ਵੀ ਬਣੀ ਹੋਈ ਹੈ ਬੱਚੇ, ਨਾਵਲ ਹੈ ਉਹਨਾਂ ਦੇ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦੇ ਨਾਵਲ ਹੈ, ਸੁਰਜੀਤ ਪਾਤਰ ਦੀ ਟ੍ਰਿਕ ਬਣੀ ਹੋਈ ਹੈ, ਠੀਕ ਹੈ। ਤੁਸੀਂ ਚੈਨਲ ਤੇ ਆਪਣੇ ਤੇ ਜਾ ਕੇ ਜਦੋਂ ਜਾਓਗੇ ਅੰਦਰ, ਠੀਕ ਹੈ, ਤਾਂ ਪਲੇਲਿਸਟ ਖੋਲਿਓ ਬੱਚੇ ਪੰਜਾਬੀ ਦੀ, ਤੇ ਉਹਦੇ ਵਿੱਚ ਨਾ ਸਾਰਿਆਂ ਦੀ ਟ੍ਰਿਕ ਪਾਈ ਹੋਈ ਹੈ। ਬਹੁਤ ਸਾਰੇ ਰਾਈਟਰ ਰਹਿੰਦੇ ਆ, ਉਹ ਜਿੱਦਾਂ ਹੀ ਆਪਣੇ ਮਤਲਬ ਐਮਸੀਕਿਊ ਦਾ ਰਿਸਪੌਂਸ ਰਹੂਗਾ ਬੱਚੇ ਤੁਹਾਡਾ, ਠੀਕ ਹੈ, ਇਸੇ ਤਰ੍ਹਾਂ ਆਪਾਂ ਅੱਗੇ ਜਿਵੇਂ ਵਾਰਤਿਕ ਭਾਗ ਆ ਗਏ ਜਾਂ ਨਾਵਲਕਾਰ ਭਾਗ ਹੈਗਾ, ਠੀਕ ਹੈ, ਕਾਫੀ ਲੈਂਥੀ ਹੈ ਬੱਚੇ, ਠੀਕ ਹੈ। ਇਹਨਾਂ ਦੀ ਆਪਾਂ ਇਹਨਾਂ ਦੇ ਸੰਨ ਦੇ ਨਾਲ, ਜਿਵੇਂ ਹੁਣ ਪੁੱਛਦੇ ਆ ਵੀ ਕਿਹੜੀ ਕਿਤਾਬ ਕਦੋਂ ਛਪੀ, ਠੀਕ ਹੈ, ਸਾਲ ਵੀ ਪੁੱਛਦੇ ਆ, ਤਾਂ ਆਪਾਂ ਸਾਲ ਦੇ ਨਾਲ ਹੀ ਬੱਚੇ ਇਸ ਤਰ੍ਹਾਂ ਦੀ ਟ੍ਰਿਕ ਬਣਾ ਕੇ ਉਹਨੂੰ ਅੱਗੇ ਆਪਾਂ ਪੜਾਂਗੇ, ਮਤਲਬ ਜਿਹੜਾ ਸੌਖਾ ਯਾਦ ਰਹਿ ਸਕੇ ਤੁਹਾਡੇ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲ ਹੈਗਾ ਬਠਿੰਡਾ ਜੀ, ਗੁਰੂ ਤੇਗ ਬਹਾਦਰ ਜੀ। ਹਾਂਜੀ, ਹੁਣ ਇਹਨਾਂ ਵਿੱਚੋਂ ਬੱਚੇ ਗੁਰੂ ਤੇਗ ਬਹਾਦਰ ਜੀ ਨੇ ਕਿਹੜਾ ਰਾਗ ਵਰਤਿਆ ਹੈ? ਜੈ ਜੈਵੰਤੀ, ਸਿਰੀ ਰਾਗ, ਗੌੜੀ ਰਾਗ ਜਾਂ ਜੈਤਸਰੀ ਰਾਗ? ਤਾਂ ਜਿਹੜੀ ਗੁਰੂ ਤੇਗ ਬਹਾਦਰ ਜੀ ਦੀ ਰਚਨਾ ਬੱਚੇ, ਉਹ ਇਹ ਆਪਸ਼ਨ ਆਪਣਾ ਬਿਲਕੁਲ ਸਹੀ ਹੈ, ਜੈ ਜੈਵੰਤੀ ਰਾਗ ਦੇ ਵਿੱਚ ਹੈ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈ ਬੱਚੇ, ਪਰਮ ਮਨੁੱਖ ਪੁਸਤਕ ਕਿਸ ਦੀ ਹੈ? ਹਾਂਜੀ, ਪਰਮ ਮਨੁੱਖ ਪੁਸਤਕ। ਟੌਪਿਕ ਵਾਈਜ਼ ਮੈਨੂੰ ਐਂ ਲੱਗਦਾ ਬੱਚੇ ਵੀ ਬੱਚੇ ਦਾ ਇੰਟਰਸਟ ਘਟਦਾ ਹੈ ਕਿ ਨਹੀਂ, ਤੁਹਾਡੇ ਕੀ ਵਿਚਾਰ ਹੈ? ਕਿਉਂਕਿ ਮੰਨ ਲਓ ਆਪਾਂ ਇੱਕ ਟੌਪਿਕ ਚੱਕਦੇ ਹਾਂ, ਸਿਰਫ ਆਪਾਂ ਇੱਕ ਜੇ ਛੰਦ ਦੀ ਹੀ ਗੱਲ ਕਰੀਏ ਜਾਂ ਵਾਰਾਂ ਦੀ ਹੀ ਗੱਲ ਕਰੀਏ ਤਾਂ ਕੀ ਹੈ ਨਾ ਬੱਚੇ, ਜੇ ਆਪਾਂ ਪ੍ਰਸ਼ਨ ਕਰਾਂਗੇ ਤਾਂ ਤੁਸੀਂ ਇਹ ਦੇਖੋ ਵੀ ਇੱਕ ਹੀ ਟੌਪਿਕ ਦੇ ਵਿੱਚੋਂ ਕਾਫੀ ਸਾਰੇ ਪ੍ਰਸ਼ਨ ਬਣਨਗੇ, ਠੀਕ ਹੈ। ਘੱਟੋ ਘੱਟ ਮੇਰੇ ਕੋਲ ਚਾਰ ਹਜ਼ਾਰ ਪੰਤਾਲੀ ਸੌ ਪ੍ਰਸ਼ਨ ਹੈ ਐਮਸੀਕਿਊ, ਠੀਕ ਹੈ। ਤਾਂ ਕੀ ਆਪਾਂ ਇੱਕ ਟੌਪਿਕ ਦੇ ਨਾਲ ਹੀ ਗੱਲ ਕਰਦੇ ਹਾਂ ਤਾਂ ਮਤਲਬ ਉਹ ਜੇ ਇੱਕ ਇੱਕ ਹੀ ਨੂੰ ਹੀ ਲੈ ਕੇ ਚੱਲੀ ਚੱਲਾਂਗੇ, ਬੱਚਾ ਵੀ ਬੋਰ ਹੋਊਗਾ, ਉਹਦੇ ਯਾਦ ਵੀ ਨਹੀਂ ਰਹਿਣਾ, ਠੀਕ ਹੈ। ਇਹ ਚੀਜ਼ ਹੈ, ਇਸ ਤੋਂ ਵਧੀਆ ਬੱਚੇ ਆਪਾਂ ਮਿਕਸ ਕਰਦੇ ਹਾਂ ਤਾਂ ਕਰਕੇ, ਠੀਕ ਹੈ, ਤੁਹਾਨੂੰ ਵੀ ਯਾਦ ਰਹਿ ਜੇ ਸੌਖਾ। ਬਾਕੀ ਜਿੱਦਾਂ ਦਾ ਰਿਸਪੌਂਸ ਰਹਿੰਦਾ, ਠੀਕ ਹੈ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹੋਰ ਬੱਚਿਆਂ ਤੱਕ ਵੀ, ਆਪਾਂ ਉਦਾਂ ਹੀ ਆਪਣੀ ਸੀਰੀਜ਼ ਆ ਜਿਹੜੀ ਸ਼ੁਰੂ ਰੱਖਾਂਗੇ, ਠੀਕ ਹੈ। ਪਰਮ ਮਨੁੱਖ ਪੁਸਤਕ ਕਿਸ ਦੀ ਹੈ? ਹਾਂਜੀ, ਗੁਰੂ ਗੋਬਿੰਦ ਸਿੰਘ ਜੀ, ਪਿਆਰਾ ਸਿੰਘ ਪਦਮ, ਗਿਆਨੀ ਗੁਰਦਿੱਤ ਸਿੰਘ ਜਾਂ ਗਿਆਨੀ ਦਿੱਤ ਸਿੰਘ। ਆਨਸਰ ਹਾਂਜੀ, ਦੱਸੋ। ਪਰਮ ਮਨੁੱਖ ਪੁਸਤਕ ਇਹ ਹੈ ਜੀ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਪਰਮ ਮਨੁੱਖ ਰਚਨਾ ਹੈ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ ਆਪਣੇ ਕੋਲ, ਉੱਚੀ ਤੇ ਲੰਮੀ ਹੇਕ ਨਾਲ, ਹਾਂਜੀ, ਬੋਲੀ ਪੈਂਦੀ ਹੈ, ਸੱਦ ਹੈ, ਲੰਮੀ ਬੋਲੀ ਹੈ ਜਾਂ ਮਾਹੀਆ ਗਾਇਆ ਜਾਂਦਾ ਹੈ? ਉੱਚੀ ਤੇ ਲੰਮੀ ਹੇਕ ਨਾਲ, ਸੱਦ, ਬੀ ਆਨਸਰ ਹੈ ਜੀ। ਅਗਲਾ ਹੈਗਾ ਬੱਚੇ, ਮੂਣ ਦੀ ਅੱਖ ਕਿਸ ਦੀ ਰਚਨਾ ਹੈ? ਹਾਂਜੀ, ਮੂਣ ਦੀ ਅੱਖ, ਮੋਹਨ ਸਿੰਘ ਦੇਵ, ਅਜੀਤ ਕੌਰ ਜਾਂ ਮੋਹਨ ਭੰਡਾਰੀ? ਮੂਣ ਦੀ ਅੱਖ ਹੈ, ਰਚਨਾ ਹੈਗੀ ਹੈ ਰਾਜੇ ਮੋਹਨ ਭੰਡਾਰੀ ਦੀ, ਤੇ ਮੋਹਨ ਭੰਡਾਰੀ ਨੂੰ ਮੂਣ ਦੀ ਅੱਖ ਦੇ ਉੱਪਰ ਹੀ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਹੈ ਜਿਹੜਾ ਮਿਲਿਆ ਹੋਇਆ ਹੈ, ਠੀਕ ਹੈ। ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮੋਹਨ ਭੰਡਾਰੀ ਨੂੰ ਮੂਣ ਦੀ ਅੱਖ ਰਚਨਾ ਤੇ ਮਿਲਿਆ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੀ, ਆਸਾ ਦੀ ਵਾਰ ਕਿਸ ਗੁਰੂ ਜੀ ਦੀ ਰਚਨਾ ਹੈ? ਹਾਂਜੀ, ਆਸਾ ਦੀ ਵਾਰ ਕਿਸ ਗੁਰੂ ਜੀ ਦੀ ਰਚਨਾ ਹੈ? ਆਸਾ ਦੀ ਵਾਰ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਤਿੰਨ ਵਾਰਾਂ ਇਹਨਾਂ ਦੀਆਂ, ਆਸਾ, ਮਾਝ, ਤੀਜੀ ਹੈਗੀ ਰਜੇ ਮਲਾਰ। ਅਗਲਾ ਪ੍ਰਸ਼ਨ ਆਪਣੇ ਕੋਲੇ, ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾ, ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾ, ਹਾਂਜੀ, ਅਖਾਣ, ਲੋਕ ਗੀਤ, ਮੁਹਾਵਰਾ ਜਾਂ ਵਾਕੰਸ਼?
ਅਖਾਣ ਹੈ ਜੀ, ਇਹ ਆਨਸਰ। ਅਗਲਾ ਪ੍ਰਸ਼ਨ ਬੱਚੇ, ਨਜ਼ਮ ਕੀ ਹੁੰਦੀ ਹੈ? ਨਜ਼ਮ ਕਿਹਨੂੰ ਕਹਿੰਦੇ ਹੈ? ਗਜ਼ਲ ਨੂੰ ਜਾਂ ਮੋਤੀਆਂ ਨੂੰ ਧਾਗੇ 'ਚ ਪਰੋਣਾ ਜਾਂ ਸ਼ੇਰ ਜਾਂ ਕਲਾ? ਨਜ਼ਮ ਹੈ ਬੱਚੇ ਮੋਤੀਆਂ ਨੂੰ ਧਾਗੇ ਦੇ ਵਿੱਚ ਪਰੋਣਾ, ਠੀਕ ਹੈ, ਨਜ਼ਮ। ਬੀ ਆਨਸਰ ਹੈ ਜੀ ਇਸ ਦਾ। ਭਾਈ ਵੀਰ ਸਿੰਘ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਇਕਹੱਤਰ, ਸਤਾਰਾਂ ਸੌ ਇਕਹੱਤਰ, ਬਹੱਤਰ ਜਾਂ ਅਠਾਰਾਂ ਸੌ ਬਹੱਤਰ? ਹਾਂਜੀ, ਭਾਈ ਵੀਰ ਸਿੰਘ ਦਾ ਜਨਮ ਪੰਜ ਦਸੰਬਰ ਅਠਾਰਾਂ ਸੌ ਬਹੱਤਰ, ਠੀਕ ਹੈ, ਪੰਜ ਦਸੰਬਰ ਅਠਾਰਾਂ ਸੌ ਬਹੱਤਰ ਨੂੰ ਇਹਨਾਂ ਦਾ ਜਨਮ ਹੋਇਆ। ਹੋਇਆ ਕਿੱਥੇ ਬੱਚੇ? ਅੰਮ੍ਰਿਤਸਰ। ਤੇ ਮੌਤ ਇਹਨਾਂ ਦੀ ਜਿਹੜੀ ਹੋਈ ਆ ਉਹ ਹੋਈ ਆ ਰਾਜੇ ਉੱਨੀ ਸੌ ਸਤਵੰਜਾ ਦੇ ਵਿੱਚ, ਠੀਕ ਹੈ, ਜੂਨ, ਪੰਜ ਜੂਨ, ਪੰਜ ਦਸ ਹੈ ਰਾਜੇ, ਹਾਂ ਦਸ ਜੂਨ, ਦਸ ਜੂਨ ਉੱਨੀ ਸੌ ਸਤਵੰਜਾ। ਅਗਲਾ ਪ੍ਰਸ਼ਨ ਹੈ ਜੀ ਆਪਣਾ, ਚੰਦਨਵਾੜੀ ਕਾਵਿ ਸੰਗ੍ਰਹਿ ਕਿਸ ਦੀ ਰਚਨਾ ਹੈ ਜੀ? ਚੰਦਨਵਾੜੀ ਕਾਵਿ ਸੰਗ੍ਰਹਿ ਪ੍ਰੇਮ ਪ੍ਰਕਾਸ਼, ਨੰਦ ਲਾਲ ਨੂਰਪੁਰੀ, ਧਨੀ ਰਾਮ ਚਾਤ੍ਰਿਕ ਜਾਂ ਬਾਬਾ ਬਲਵੰਤ? ਚੰਦਨਵਾੜੀ ਕਾਵਿ ਸੰਗ੍ਰਹਿ ਧਨੀ ਰਾਮ ਚਾਤ੍ਰਿਕ ਦੀ ਰਚਨਾ ਹੈ। ਕੇਸਰ ਕਿਆਰੀ, ਸੂਫੀ ਖਾਨਾ, ਨਵਾਂ ਜਹਾਨ ਜਾਂ ਨਵਾਂ ਜ਼ਮਾਨਾ, ਇਹ ਸਾਰੀਆਂ ਰਚਨਾ ਰਚੀ ਕਿਹਦੀਆਂ ਹੈ? ਧਨੀ ਰਾਮ ਚਾਤ੍ਰਿਕ। ਤੇ ਨੰਦ ਲਾਲ ਨੂਰਪੁਰੀ ਨੂੰ ਗੀਤਾਂ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ, ਠੀਕ ਹੈ। ਪੂਰਨ ਸਿੰਘ ਦੀ ਮੌਤ ਕਦੋਂ ਹੋਈ? ਹਾਂਜੀ, ਪੂਰਨ ਸਿੰਘ ਦੀ ਮੌਤ ਕਦੋਂ ਹੋਈ ਹੈ ਜੀ ਦੱਸੋ? ਜਿਨ੍ਹਾਂ ਨੂੰ ਪੰਜਾਬ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਹੈ, ਪ੍ਰੋਫੈਸਰ ਪੂਰਨ ਸਿੰਘ ਨੂੰ।
ਉੱਨੀ ਸੌ ਇਕੱਤੀ, ਠੀਕ ਹੈ, ਉੱਨੀ ਸੌ ਇਕੱਤੀ ਦੇ ਵਿੱਚ ਇਹਨਾਂ ਦੀ ਮੌਤ ਹੋਈ ਹੈ ਤੇ ਇਹਨਾਂ ਦਾ ਜਨਮ ਰਜੇ ਉੱਨੀ ਸੌ ਇਕਿਆਸੀ ਦੇ ਵਿੱਚ ਹੋਇਆ ਸੀ। ਨੋ, ਹਾਂ, ਮੌਤ ਇਕੱਤੀ ਤੇ ਜਨਮ ਅਠਾਰਾਂ ਸੌ ਇਕਿਆਸੀ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ ਰਜੇ ਆਪਣੇ ਕੋਲੇ, ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਕਿਸ ਨੇ ਕਿਹਾ? ਹਾਂਜੀ, ਸੰਤ ਸਿੰਘ ਸੇਖੋਂ, ਪ੍ਰਿੰਸੀਪਲ ਤੇਜਾ ਸਿੰਘ, ਨਾਨਕ ਸਿੰਘ ਜਾਂ ਦਲੀਪ ਕੌਰ ਟਿਵਾਣਾ। ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ ਜੀ। ਅਗਲਾ ਪ੍ਰਸ਼ਨ ਹੈ ਬੱਚੇ, ਡਾਕਟਰ ਦੀਵਾਨ ਸਿੰਘ ਫੌਜ ਦੇ ਵਿੱਚ ਕੀ ਕੰਮ ਕਰਦੇ ਸੀ? ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਫੌਜ ਦੇ ਵਿੱਚ ਕੀ ਕੰਮ ਕਰਦੇ ਸੀ? ਅਧਿਆਪਕ ਸੀ, ਰਸੋਈਏ ਸੀ, ਡਾਕਟਰ ਸੀ ਜਾਂ ਤੋਪਚੀ? ਡਾਕਟਰ। ਅਗਲਾ ਪ੍ਰਸ਼ਨ ਹੈਗਾ ਰਜੇ, ਲੂਣਾ ਕਿਸ ਦੀ ਰਚਨਾ ਹੈ? ਹਾਂਜੀ, ਲੂਣਾ। ਪੂਰਨ ਭਗਤ ਪਾਸ਼, ਸ਼ਿਵ ਕੁਮਾਰ ਬਟਾਲਵੀ, ਵਿਦਾਤਾ ਸਿੰਘ ਧੀਰ। ਤਾਂ ਰਜੇ ਲੂਣਾ ਹੈ ਜਿਹੜੀ ਉਹ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ ਹੈ ਤੇ ਇਸੇ ਰਚਨਾ ਲੂਣਾ ਇੱਕ ਜਿਹੜਾ ਮਹਾਕਾਵ ਹੈ ਰਜੇ, ਇਹਦੇ ਤੇ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਵੀ ਮਿਲਿਆ ਹੋਇਆ ਹੈ, ਠੀਕ ਹੈ। ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ? ਹਾਂਜੀ, ਸੁਰਜੀਤ ਪਾਤਰ ਦਾ ਜਨਮ ਕਦੋਂ ਹੋਇਆ ਰਜੇ? ਛਿਆਲੀ ਚ, ਸੰਤਾਲੀ ਚ, ਪੰਤਾਲੀ ਜਾਂ ਤਰਤਾਲੀ? ਸੁਰਜੀਤ ਪਾਤਰ ਦਾ ਜਨਮ ਉੱਨੀ ਸੌ ਪੰਤਾਲੀ ਦੇ ਵਿੱਚ ਹੋਇਆ ਤੇ ਮੌਤ ਰਜੇ ਇਹਨਾਂ ਦੀ ਚੌਵੀ, ਠੀਕ ਹੈ, ਮਈ ਗਿਆਰਾਂ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈ ਜੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗਿਣਤੀ ਕਿੰਨੀ ਹੈ ਰਜੇ? ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗਿਣਤੀ ਉਨਤਾਲੀ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਗਿਣਤੀ ਉਨਤਾਲੀ ਹੈ ਤੇ ਇਹਨਾਂ ਉਨਤਾਲੀ ਵਾਰਾਂ ਦੇ ਵਿੱਚੋਂ ਰਾਜੇ ਬਾਈ ਵਾਰਾਂ ਜਿਹੜੀਆਂ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਠੀਕ ਹੈ। ਇਸ ਤੋਂ ਇਲਾਵਾ ਬੱਚੇ ਵਾਰਾਂ ਨੂੰ ਇੰਨਾ ਧਿਆਨ ਨਾਲ ਪੜ੍ਹਨਾ ਤੁਸੀਂ, ਜਿਵੇਂ ਵਾਰਾਂ ਦੇ ਵਿੱਚ ਨਾ ਪੁੱਛ ਲੈਂਦੇ ਤੇਤੀਵੀਂ ਵਾਰ ਹੈ ਜਿਹੜੀ ਉਹਦੇ ਵਿੱਚ ਕੀ ਹੈ, ਜਾਂ ਜਿਵੇਂ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜੀਵਨ ਦਾ ਬਿਰਤਾਂਤ ਹੈ ਉਹ ਕਿਹੜੀ ਵਾਰ ਦੇ ਵਿੱਚ ਦਿੱਤਾ ਗਿਆ ਹੈ, ਠੀਕ ਹੈ। ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਬੱਚੇ ਅਗਲੇ ਕੁਐਸਚਨ ਦੀ। ਜੈ ਜੈਵੰਤੀ ਰਾਗ ਹੈ ਜਿਹੜਾ ਇਹ ਕਿੰਨੇ ਨੰਬਰ ਤੇ ਹੈ? ਹਾਂਜੀ, ਜਿਵੇਂ ਇਕੱਤੀ ਰਾਗ ਹੈ ਬੱਚੇ, ਤੇ ਜਿਹੜਾ ਉਹਨਾਂ ਚੋਂ ਜੈ ਜੈਵੰਤੀ ਰਾਗ ਹੈ ਉਹ ਕਿੰਨਵੇਂ ਨੰਬਰ ਤੇ ਹੈ? ਹਾਂਜੀ, ਤੀਹ, ਇਕੱਤੀ, ਬੱਤੀ ਜਾਂ ਤੇਤੀ। ਜੈ ਜੈਵੰਤੀ ਇੱਥੇ ਰਾਗ ਗੱਗਾ ਸੀ ਬੱਚੇ, ਠੀਕ ਹੈ। ਜੈ ਜੈਵੰਤੀ ਰਾਗ ਹੈ ਜਿਹੜਾ ਇਕੱਤੀਵੇਂ ਨੰਬਰ ਤੇ ਹੈ, ਇਕੱਤੀਵਾਂ ਰਾਗ ਹੈ, ਅਖੀਰਲਾ ਰਾਗ ਹੈ ਜੋ ਗੁਰੂ ਤੇਗ ਬਹਾਦਰ ਜੀ ਨੇ ਵਰਤਿਆ ਆਪਦੀ ਰਚਨਾ ਦੇ ਵਿੱਚ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ ਬੱਚੇ ਆਪਣੇ ਕੋਲ, ਅੱਜ ਦੇ ਆਪਣੇ ਜਿਹੜੇ ਪ੍ਰਸ਼ਨ ਹੈ ਇਹ ਹੋ ਚੁੱਕੇ ਹੈ, ਠੀਕ ਹੈ। ਚੰਗਾ ਲੱਗਿਆ ਤਾਂ ਬੱਚੇ ਲਾਈਕ ਕਰ ਦਿਓ, ਠੀਕ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬਣਾ ਨਾ ਭੁੱਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਓਕੇ ਜੀ, ਧੰਨਵਾਦ।